ਅਸੀਂ ਜੀ 31 8 2024 ਨੂੰ ਸ਼ਾਮ ਨੂੰ ਤਕਰੀਬਨ ਪੌਣੇ 5 5 ਵਜੇ ਦੇ ਨੇੜੇ ਅਸੀਂ ਐਸ.ਟੀ.ਐਮ ਸਾਹਿਬ ਦੇ ਦਫ਼ਤਰ ਕੋਈ ਕੰਮ ਆਈ ਸੀ ਆਉਦੇ ਨਿੱਜੀ ਮਸਲੇ ਐਸਤੇ ਆਇਆ ਤੇ ਥੋੜੀ ਦੇਰ ਬਾਅਦ 10 ਮਿੰਟ ਬਾਅਦ ਅਸੀਂ ਬਾਹਰ ਆ ਕੇ ਦੇਖਿਆ ਤੇ ਸਾਡਾ ਮੋਟਰਸਾਈਕਲ ਇੱਕ ਲੜਕਾ ਅੰਦਰ ਉਹਦੀ ਅੰਦਰੋਂ ਸੀਸੀਟੀਵੀ ਫੁਟੇ ਵੇਖੀ ਅੰਦਰ ਘੁੰਮਦਾ ਪਿਆ ਸ਼ਹਿਰਿਆਂ ਘੁੰਮਦਾ ਪਿਆ 5-7 ਮਿੰਟਾਂ ਦੇ ਵਿੱਚ ਹੀ ਸਾਡਾ ਮੋਟਰਸਾਈਕਲ ਲੈ ਕੇ ਤੇ ਉਹ ਗਿਆ ਚਲਾ ਗਿਆ ਆ ਤਾਂ ਸਾਡਾ ਕਾਨੂੰਨ ਤੇ ਪ੍ਰਸ਼ਾਸਨ ਵਿਵਸਥਾ ਹੈਗੀ ਇੱਥੇ ਜੀ ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਸੇਫ ਨਹੀਂ ਹੈਗੇ ਸਾਡੇ ਵਹੀਕਲ ਸੇਫ ਨਹੀਂ ਹੈਗੇ ਅਸੀਂ ਸੇਫ ਨਹੀਂ ਹੈਗੇ ਤੇ ਅਸੀਂ ਇਹਨਾਂ ਦਾ ਕੀ ਕਰਨਾ ਹੈ ਜੀ ਸਰਕਾਰ ਦਾ ਅਸੀਂ ਕੀ ਕਰਾਂਗੇ ਦੱਸੋ ਜੀ ਅਸੀਂ ਆਦੇ ਘਰ ਸਰਕਾਰੀ ਦਫ਼ਤਰ ਚ ਸੇਫ ਨਹੀਂ ਹੈਗੇ ਤਾਂ ਅਸੀਂ ਆਦੇ ਘਰਾਂ ਚ ਕਿਵੇਂ ਸੇਫ ਹੋਵਾਂਗੇ ਜੀ ਇਹ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਉਹ ਕੱਲਾ ਹੀ ਸੀ ਜ ਨਾਲ ਹੋਰ ਵੀ ਨਜ਼ਰ ਆ ਰਹੇ ਕੋਈ ਇੱਕ ਬੰਦਾ ਹੈਗਾ ਉਹ ਕੱਲ ਕਈ ਬੰਦਿਆਂ ਨਾਲ ਇੱਥੇ ਗੱਲਾਂ ਕਰਦਾ ਪਿਆ ਸਾਰਾ ਕੁਝ ਪੁੱਛਦਾ ਦੱਸਦਾ ਪਿਆ ਉਹਨਾਂ ਨੂੰ ਵੀ ਕੀ ਚੀਜ਼ ਕਿੱਥੇ ਗਈ ਕਿਹੜੀ ਚੀਜ਼ ਕਿੱਥੇ ਗਈ ਅੰਦਰੋਂ ਪਾਣੀ ਪੀ ਕੇ ਆਇਆ ਜੀਮ ਸਾਹਿਬ ਦੇ ਦਫ਼ਤਰ ਅੰਦਰ ਗਿਆ ਅੰਦਰੋਂ ਪਾਣੀ ਪੀ ਕੇ ਆਇਆ ਅੰਦਰ ਐ ਸ਼ਹਿਰਿਆਂ ਘੁੰਮਦਾ ਪਿਆ ਉਹਨੂੰ ਤਾਂ ਜਿਵੇਂ ਕਿਸੇ ਚੀਜ਼ ਦਾ ਕੋਈ ਕਾਨੂੰਨ ਦਾ ਵਿਵਸਥਾ ਦਾ ਪੁਲਿਸ ਦਾ ਕਿਸੇ ਚੀਜ਼ ਦਾ ਉਹਨੂੰ ਕੋਈ ਡਰ ਨਹੀਂ ਹੈਗਾ ਕੋਈ ਡੱਕਰ ਨਹੀਂਗਾ ਅੱਜ ਦੇਣੀ ਚੋਰੀਆਂ ਹੋ ਰਹੀਆਂ ਨੇ ਜੀ ਅੱਜ ਦਿਨ ਚੋਰੀਆਂ ਹੋ ਰਹੀਆਂ ਨੇ ਲੋਕਾਂ ਦੇ ਵਾਹਨ ਚੱਕੇ ਜਾ ਰਹੇ ਨੇ ਲੋਕਾਂ ਦੇ ਘਰਾਂ 'ਚ ਚੋਰੀਆਂ ਹੋ ਰਹੀਆਂ ਨੇ ਜੀ ਕਿਸੇ ਪਾਸੇ ਕੋਈ ਬੰਦਾ ਸੇਫ ਨਹੀਂ ਹੈਗਾ ਜੀ ਮੈਂ ਕਹਿੰਦਾ ਜੀ ਤੁਸੀਂ ਸੀਸੀਟੀਵੀ ਫੁਟੇਜ ਵੇਖੋ ਬੰਦਾ ਸ਼ਰਿਆ ਮੰਦਰ ਘੁੰਮ ਰਿਹਾ ਏ ਟੀਮ ਸਾਭ ਦੇ ਦਫ਼ਤਰ ਦੇ ਵਿੱਚੋਂ ਪਾਣੀ ਪੀ ਕੇ ਆਇਆ ਸਾਰਾ ਕੁਝ ਗੱਲਾਂ ਬਾਤਾਂ ਕਰੀ ਜਾਂਦਾ ਉਹਨੂੰ ਕਿਸੇ ਚੀਜ਼ ਦਾ ਕੋਈ ਕਾਨੂੰਨ ਦਾ ਵਿਵਸਥਾ ਦਾ ਪੁਲਿਸ ਦਾ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈਗਾ ਜੀ ਐਂ ਜੀ ਥਾਣਾ ਸਿਟੀ ਜੀ ਸ਼ਿਕਾਇਤ ਦਰਜ ਕਰਾ ਕੇ ਆਇਆ ਵੇਖੋ ਜੀ ਮਿਲਦਾ ਕਿ ਨਹੀਂ ਮਿਲਦਾ ਮੈਂ ਗਰੀਬ ਬੰਦਾ ਜੀ ਮੈਂ ਬੜੀ ਮੁਸ਼ਕਲ ਨਾਲ ਲੱਖ ਰੁਪਏ ਦਾ ਮੋਟਰਸਾਈਕਲ ਹੈਗਾ ਜੀ ਲੱਖ ਰੁਪਏ ਦਾ ਮੇਰਾ ਮੋਟਰਸਾਈਕਲ ਗਿਆ ਲੱਖ ਰੁਪਏ ਮੈਂ ਹੋਰ ਲਾਵਾਂਗਾ ਮੈਂ ਗਰੀਬ ਬੰਦਾ ਕਿੱਥੋਂ ਇੰਨੇ ਪੈਸੇ ਲਾਵਾਂਗਾ ਜੀ ਮੋਟਰਸਾਈਕਲ ਸਨ 2018 ਦਾ ਮਾਡਲ ਹੈਗਾ ਜੀ 60000 ਦਾ ਮੈਂ ਮੋਟਰਸਾਈਕਲ ਲਿਆ ਜੀ ਨਵਾਂ ਲੱਖ ਰੁਪਏ ਦਾ ਹੈਗਾ ਜੀ ਮੋਟਰਸਾਈਕਲ ਲੱਖ ਦਾ ਮੈਂ ਹੋਰ ਲਾ ਕੇ ਲਾਵਾਂਗਾ ਜੀ ਮੈਂ ਰਾਈਸ ਮਿਲ ਵਿੱਚ ਕੰਮ ਕਰਦਾ ਜੀ ਮਜ਼ਦੂਰ ਹਾਂ ਮਜ਼ਦੂਰ ਹੈਗਾ ਜੀ ਇੰਨਾ ਪੈਸਾ ਮੈਂ ਕਿੱਥੋਂ ਭਰ ਈ ਮੰਗ ਕਰਨਾ ਚਾਹਜੇ ਮੈਂ ਕਾਨੂੰਨ ਕੋਲ ਇਹ ਮੰਗ ਕਰਨਾ ਹੈ ਮੇਰਾ ਵਹੀਕਲ ਜਿਹੜਾ ਹੈਗਾ ਵਾਪਸ ਦਵਾਇਆ ਜਾਵੇ ਇਹਨੂੰ ਚੋਰ ਨੂੰ ਲੱਭਿਆ ਜਾਵੇ ਇਹਨਾਂ ਨੂੰ ਡਰ ਪਾਇਆ ਜਾਵੇ ਜਿਹੜਾ ਕਿ ਮੇਰੇ ਵਰਗੇ ਗਰੀਬ ਬੰਦੇ ਜਿਹੜੇ ਸੇਫ ਰਹਿਣ ਅਸੀਂ ਤਾਂ ਹੁਣ ਹਰ ਚੀਜ਼ ਤੋਂ ਡਰ ਲੱਗਦਾ ਕਿਸੇ ਚੀਜ਼ ਨੂੰ ਖੁੱਲਾ ਰੱਖਣ ਦਾ ਡੀ ਹੈਗਾ ਵੀ ਕਿਧਰੇ ਵੀ ਜਾਵਾਂਗੇ ਤਾਂ ਅਸੀਂ ਸੇਫ ਨਹੀਂ